ਹੈ ਨਾ, ਮੈਂ ਦੇਖਿਆ ਮਤਲਬ।
ਜੀ ਕਾ ਜਬ ਸ਼ਿਵਲਿੰਗ ਉਹ ਉਹੀ ਹੈਗਾ।
भगवान को पीट दिया। ਕਹਿੰਦਾ ਕਹਿੰਦਾ ਇਹ ਤਾਂ ਸ਼ੰਕਰ ਭਗਵਾਨ ਕੋ ਪੀਟ ਦਿਆ। ਉਹ ਬੜਾ ਮਸਾਲੇ ਲਾ ਕੇ ਗੱਲਾਂ ਕਰਦਾ ਆ।
ਹਾਂ, ਪੀੜ ਦੀ ਹੈ।
ਹਾਂ, ਠੀਕ ਹੈ, ਠੀਕ ਹੈ।
ਤੇ ਉਹ ਅਮਿਤ ਤਿਵਾਰੀ ਦੇ ਕਲਿੱਪ ਚੱਕਦਾ ਮੈਂ, ਜ਼ਬਰਦਸਤ ਰੈਫਰੈਂਸ, ਤੇ ਬੋਲਦਾ ਵੀ ਬੜੇ ਚੰਗੇ ਤਰੀਕੇ ਨਾਲ। ਜਦੋਂ ਜਦੋਂ ਇਹ ਜਾਂਦੇ ਨੇ ਨਾ ਇਹ ਆਰਿਅਨ ਵਰਗੇ, ਉਹ ਕਹਿੰਦਾ ਇਹ ਆਇਆ ਆਇਆ, ਕਹਿੰਦਾ ਆ ਗਿਆ ਸਨਾਤਨੀ।
ਤੇ ਉਹ ਮੇਰੇ ਖਿਆਲ ਨਾਲ ਉਹ
ਕੀ ਕੀ ਕਹਿੰਦਾ ਇਹਨਾਂ ਨੂੰ? ਟੁੰਨੀ। ਇਹਨਾਂ ਨੂੰ ਨਾਂ ਦਿੱਤਾ ਹੋਇਆ ਉਹਨੇ ਟੁੰਨੀ। ਕਹਿੰਦਾ ਟੁੰਨੀ ਆ ਗਿਆ, ਟੁੰਨੀ।
ਉਹ ਚੰਗੀ ਬੇਇੱਜ਼ਤੀ ਕਰਦਾ ਵੈਸੇ ਇਹਨਾਂ ਦੀ, ਬਹੁਤ ਜ਼ਿਆਦਾ ਜ਼ਿਆਦਾ ਖਿੱਚ ਕੇ ਰੱਖਦਾ ਕੰਮ।
ਇੱਕ ਗਿਆ, ਉਹਨੂੰ ਸਾਇੰਸ ਸਮਝਾਉਣ ਲੱਗਾ, ਕਹਿੰਦਾ ਵੇਦੋਂ ਮੇਂ ਸਾਇੰਸ ਹੈ। ਕਹਿੰਦਾ ਵੇਦੋਂ ਮੇਂ ਸਾਇੰਸ ਹੈ। ਹੁਣ ਉਹ ਯਾਰ ਸਾਇੰਸ ਪੜ੍ਹੀ ਹੋਈ ਉਹਨਾਂ ਨੇ, ਨੈਕਸਟ ਲੈਵਲ ਹੈ ਨਾ, ਚੰਗੇ ਵੈਲ ਐਜੂਕੇਟਿਡ ਲੋਕ ਨੇ ਉਹ, ਹੈ ਨਾ। ਤੇ ਉਹ ਜੀ ਗੱਲ ਕਰਨ ਲੱਗਾ ਕ੍ਰੋਮੋਸੋਮ ਐਂਡ ਆਲ that, ਹੈ ਨਾ। ਫਿਰ ਉਹਨੇ ਮਤਲਬ ਕਹਿੰਦਾ ਤੈਨੂੰ ਪਤਾ ਵੀ ਹੈ single cell and all ਦਾ, ਹੈ ਨਾ। ਉਹ ਬਈ ਸਾਇੰਟਿਸਟ ਟਾਈਪ ਬੰਦੇ, ਉਹਨਾਂ ਨੇ ਪੂਰਾ ਕੱਢ ਕੱਢ ਕੇ ਇਹਦੇ ਇਹਦੇ ਅੱਗੇ ਰੱਖਿਆ, ਭੱਜਿਆ ਹੈ ਫਿਰ। ਤੇ ਸੇਮ ਗੋਜ਼ ਟੂ ਫਿਜ਼ਿਕਸ। ਉਹਨੂੰ ਕਹਿੰਦਾ ਫਿਜ਼ਿਕਸ ਮੈਂ ਵੀ ਮਤਲਬ ਉਸਕੋ ਆਪਣੇ ਹਿਸਾਬ ਨਾਲ ਦੱਸਣ ਲੱਗਾ। ਉਹ ਕਹਿੰਦਾ ਕਾਰ ਕਰਨੇ ਕੀ ਕਿਰਿਆ ਕੋ, ਉਹ ਕਹਿੰਦੇ ਨਾ ਜਿਹੜੀ ਥਿਉਰੀ ਹੈਗੀ ਫਿਜ਼ਿਕਸ ਦੀ। ਤੇ ਕਹਿੰਦਾ ਜਿਹੜੇ ਹਿਸਾਬ ਨਾਲ ਤੂੰ ਕਲੇਮ ਕਰ ਰਿਹਾ, ਪਹਿਲੇ ਮੈਨੂੰ ਤੂੰ ਇਹ ਦੱਸ ਫਿਜ਼ਿਕਸ ਦੀ ਥਿਉਰੀ ਕੀ ਹੈ। ਹੁਣ ਇਹ ਬੰਦੇ ਨੂੰ ਆਇਆ ਨਾ ਗੱਲ। ਤੇ ਮੈਂ ਵੀ ਉਹੀ ਲੋਜਿਕ ਅਪਲਾਈ ਕੀਤਾ ਸੀ ਜਦੋਂ ਇੱਕ ਆਇਆ, ਕਹਿੰਦਾ ਫਿਜ਼ਿਕਸ ਹੈ। ਮੈਂ ਕਿਹਾ ਪਹਿਲੇ ਤੂੰ ਫਿਜ਼ਿਕਸ ਦੀ ਥਿਉਰੀ ਦੱਸ। ਮਤਲਬ ਇਹ ਕੌਣ ਆ ਗਿਆ ਥੱਲੇ? ਸ਼ੰਕਰਾਚਾਰਯ ਜੀ ਆ ਗਏ ਬਈ
ਉਹ
ਵੱਡੇ।
ਜੈ ਹੋ ਸ਼ੰਕਰਾਚਾਰਿਆ ਜੀ, ਤੁਹਾਡਾ ਨਾਮ ਪੁੱਛ ਰਹੇ ਸੀ ਅੱਜ ਉਹ।
ਕੌਣ?
ਗੁਰਿਆ GurYaad ਭਾਈ, ਆ ਜਾਓ ਤੁਸੀਂ ਉੱਪਰ।
ਨਾਲੇ ਕਬੀਲਾ ਵੀਰ ਵੀ ਥੱਲੇ ਬੈਠਾ। ਆਜੋ ਵੀਰ ਜੀ, ਫ੍ਰੀ ਹੈਗਾ ਦੋਵੇਂ ਤੇ। ਤੇ ਸ਼ੰਕਰਾਚਾਰਯ ਜੀ, ਤੁਹਾਨੂੰ ਬੂਟਾ ਯਾਦ ਕਰਦਾ ਸੀ ਭਾਜੀ,
ਆ ਜਾਓ, ਟਾਈਮ ਹੈਗਾ ਤਾਂ ਦੱਸ ਦਿਓ।
ਹੂਜ਼ ਬੂਟਾ?
ਉਹ ਜਿਹੜਾ ਸਲੋ ਸਲੋ ਬੇਇੱਜ਼ਤੀ ਕਰ ਰਿਹਾ ਸੀ ਤੁਹਾਡੀ ਉਸ ਦਿਨ, ਬੜਾ ਧੀਰੇ ਧੀਰੇ ਬੋਲ ਰਹੇ ਸੀ,
ਅੱਛਾ ਅੱਛਾ ਅੱਛਾ,
ਯਾਦ ਹੈ?
ਆ ਗਿਆ, ਆ ਗਿਆ।
ਕਿੱਦਾਂ ਭਾਜੀ, ਕੀ ਹਾਲ ਚਾਲ ਹੈ?
ਕੋਈ ਆ ਕੇ ਕੋਈ ਆ ਕੇ ਪੁੱਛ ਰਿਹਾ ਸੀ ਸ਼ੰਕਰਾਚਾਰਿਆ ਜੀ ਦਾ ਪੂਰਾ ਨਾਂ ਕੀ ਆ।
ਹੂੰ।
ਇੱਕ ਹਜ਼ਾਰ ਅੱਠ।
ਚਾਰ ਸੌ ਵੀਹ ਮੇਰੇ ਵਾਲੀ ਗੱਲ ਕਰਿਆ ਕਰੋ।
ਮੈਨੂੰ ਜੋਤੀ ਜੋਤੀ ਪੀਠ ਵਾਲੇ ਤੇ ਯਾਦ ਸੀਗਾ ਮੈਨੂੰ, ਬਾਕੀ ਦਾ ਨਾਮ ਨਹੀਂ ਸੀ ਯਾਦ ਕੀ ਆ ਉਹਦਾ, ਉਹਦੇ ਸ਼ੰਕਰਾਚਾਰਿਆ ਦਾ।
ਸੰਤ ਬਾਬਾ ਚਾਰ ਸੌ ਵੀਹ।
ਇੱਕ ਹਜ਼ਾਰ ਅੱਠ ਨਾਲ ਸ਼ੁਰੂ ਹੁੰਦਾ ਨਾਮ।
ਇੱਕ ਹਜ਼ਾਰ ਅੱਠ ਤੇ ਸਾਡੇ ਵਾਲੇ ਪਾਸੇ ਲਾਉਂਦੇ ਆ ਉਹ, ਤੇ ਉਹ ਇੱਕ ਸੌ ਅੱਠ ਤੇ ਇੱਕ ਸੌ ਗਿਆਰਾਂ ਲਾਉਂਦੇ ਆ।
ਤੇ ਭਾਜੀ ਸ਼੍ਰੀ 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 ਜੀ ਹੈਗਾ ਕਿ ਛੀ ਛੀ ਹੈਗਾ?
ਇਹਦਾ ਕੀ ਇੱਕ ਹਜ਼ਾਰ ਅੱਠ ਦਾ?
ਇਹ ਤੇ ਸ਼ੰਕਰਾਚਾਰਿਆ ਜੀ ਆਪ ਦੱਸਣਗੇ।
ਛੀ ਛੀ ਇੱਕ ਹਜ਼ਾਰ ਅੱਠ।
ਛੀ ਛੀ ਇਹ ਇੱਕ ਹਜ਼ਾਰ ਅੱਠ ਦਾ ਪੁਰੋਹਿਤ ਭਾਜੀ ਕੀ ਮਤਲਬ ਹੁੰਦਾ ਇਹਦਾ?
ਮੈਂ ਕਿਹਾ
ਯਾਰ ਇੱਕ ਹਜ਼ਾਰ ਅੱਠ ਦਾ ਤਾਂ ਮੈਨੂੰ ਵੀ ਨਹੀਂ ਪਤਾ ਵੀ ਕੀ ਮਤਲਬ ਹੁੰਦਾ, ਪਰ ਉਹਨਾਂ ਦੇ ਇੱਕ ਸੌ ਅੱਠ ਤੇ ਇੱਕ ਸੌ ਗਿਆਰਾਂ ਦਾ ਤਾਂ ਗੋਲਡਨ ਭਾਈ ਨੇ ਦੱਸਿਆ ਉਦੋਂ ਸਾਨੂੰ।
ਹੂੰ
ਨਹੀਂ, ਇੱਕ ਸੌ ਅੱਠ ਦਾ ਤਾਂ ਮੈਨੂੰ ਪਤਾ ਹੈ ਨਾ, ਉਹ ਚਾਰ ਵੇਦ, ਸ਼ਾਸਤਰ, ਸਿਮਰਤੀਆਂ, ਉਹ ਕੁੱਲ ਮਿਲਾ ਕੇ ਉਹ ਇੱਕ ਸੌ ਅੱਠ ਬਣਦੇ ਜਿੱਥੇ ਤੱਕ ਮੈਂ ਕਿਸੇ ਬੰਦੇ ਤੋਂ ਸੁਣਿਆ ਸੀਗਾ। ਚਾਰ ਵੇਦ, ਰਮਾਇਣ, ਸਾਰਾ ਜਿੰਨੇ ਇਹਦੇ ਗ੍ਰੰਥ, ਜਿੰਨੇ ਇੱਕ ਸੌ ਅੱਠ ਗ੍ਰੰਥ ਆ, ਉਹ ਇੱਕ ਸੌ ਅੱਠ ਗ੍ਰੰਥ ਆ ਜਿਨ੍ਹਾਂ ਨੂੰ ਗਿਆਨ ਹੁੰਦਾ ਜਾਂ ਪੜ੍ਹਿਆ ਹੁੰਦਾ, ਉਹ ਤਾਂ
ਉਹ ਕੁਛ
ਯਾਰ ਸੌ ਤੇ ਇਕੱਲੇ ਉਪਨਿਸ਼ਦ ਹੀ ਹੈ ਤੇ ਇੱਕ ਸੌ ਅੱਠ ਕਿੱਦਾਂ ਹੋ ਸਕਦਾ?
ਕਰਕੇ ਇੱਕ ਸੌ ਅੱਠ।
ਇੱਕ ਸੌ ਅੱਠ ਤੋਂ ਜ਼ਿਆਦਾ ਹੀ ਹੋ ਜਾਏਗਾ। ਸੌ ਤੇ ਇਕੱਲੇ ਸੌ ਉਪਨਿਸ਼ਦ ਹੈ, ਅਠਾਰਾਂ ਪੁਰਾਣ ਆ, ਚਾਰ
ਦੋ ਉਪਨਿਸ਼ਦ, ਚਾਰ ਵੇਦ।
ਸਮ੍ਰਿਤੀਆਂ
ਵੇਦ ਨੇ,
ਲੈ ਲਓ।
ਸਮ੍ਰਿਤੀਆਂ ਕਿੰਨੀਆਂ ਨੇ?
ਸਮ੍ਰਿਤੀਆਂ ਕਿੰਨੀਆਂ ਨੇ? ਇਹ ਨਹੀਂ, ਇੱਕ ਸੌ ਅੱਠ, ਇੱਕ ਸੌ ਅੱਠ ਨਹੀਂ ਹੋ ਸਕਦਾ, ਜ਼ਿਆਦਾ ਹੋਊਗਾ ਇਹ।
ਅੱਛਾ ਯਾਰ। ਨਹੀਂ, ਪਰ ਮੈਂ ਮੈਂ ਕਿਸੇ ਬੰਦੇ ਤੋਂ ਸੁਣਿਆ ਸੀਗਾ ਉਹ, ਕਿਉਂਕਿ ਉਹ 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 ਬੰਦਾ ਐਕਸਪਲੇਨ ਕਰਦਾ ਵੀ ਇੱਕ ਸੌ ਅੱਠ ਦਾ ਮਤਲਬ ਕੀ, ਉਹਨੇ ਇਹ ਦੱਸਿਆ ਸੀਗਾ ਮੈਨੂੰ।
ਹਾਂ।
ਉਦੋਂ ਫਿਰ ਡੀਪ ਨੌਲੇਜ ਨਹੀਂ ਸੀ ਐਵੇਂ ਫਿਰ ਸਾਲਾ ਉਹ ਵੀ ਚਵਲ ਹੀ ਮਾਰ ਗਿਆ YouTube ਤੇ, ਉਹਨੇ ਪਾਈ ਸੀ ਕਿਸੇ ਬੰਦੇ ਨੇ ਵੀਡੀਓ। ਕਿਉਂਕਿ ਮੈਂ ਕਿਹਾ ਯਾਰ ਕਈ ਬੰਦੇ ਆ ਇੱਥੇ ਪੰਜਾਬ 'ਚ ਵੀ, ਮੈਂ ਕਈ ਫੋਟੋਆਂ ਦੇਖੀਆਂ ਉੱਤੇ ਲਿਖਿਆ ਹੁੰਦਾ ਸੰਤ ਬਾਬਾ ਇੱਕ ਸੌ ਅੱਠ ਫਲਾਨਾ ਬਾਬਾ।
ਹੂੰ
ਮੈਂ ਤਾਂ ਇਹ ਮੈਂ ਤਾਂ ਇਹੀ ਕਹਿੰਦਾ ਹੁੰਦਾ ਵੀ ਸੰਤ ਬਾਬਾ ਚਾਰ ਸੌ ਵੀਹ।
ਪ੍ਰੋਹਿਤ ਜੀ, ਤੁਸੀਂ ਵੀ ਲਾ ਲਓ। ਪ੍ਰੋਹਿਤ ਜੀ, ਆਪਣੇ ਨਾਂ ਦੇ ਅੱਗੇ ਤੁਸੀਂ ਹੀ ਲਾ ਲਓ ਹੁਣ। ਹੁਣ ਤੁਸੀਂ ਕਾਫੀ ਬਾਹਮਣ ਕੁੱਟੇ।
ਆ ਬਰੋਹਿਤ ਭਾਈ, ਤੁਸੀਂ ਤਾਂ ਲਾਓ ਇੱਕ ਸੌ ਗਿਆਰਾਂ, ਇੱਕ ਸੌ ਵੀਹ ਕੁਛ ਏਦਾਂ।
ਕਿੰਨੇ ਬਾਹਮਣ ਕੁੱਟੇ ਨੇ ਹੁਣ ਤੱਕ? ਉਨੀ
ਲਾਣੇ
ਹੌਲੀ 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 ਤੁਸੀਂ ਹੌਲੀ ਹੌਲੀ ਤੁਸੀਂ ਚਾਰ ਸੌ ਵੀਹ ਪਾਰ ਕਰੋਗੇ।
ਕਾਊਂਟਿੰਗ ਕਰੋ।
ਹੂੰ।
ਲਾਣੇ ਪੈਣੇ ਨੰਬਰ ਦੇ ਅੱਗੇ ਕਰਕੇ, ਐਵਰੀ ਡੇ ਇੱਕ ਨੰਬਰ ਐਡ ਕਰਦਿਆ ਕਰਨਾ ਅੱਗੇ।
ਆਹੋ।
ਜਿੱਦਣ ਇੱਕ ਨਾਲ ਪੰਗਾ ਜਿੱਤ ਲਿਆ ਤੇ ਉਦਣ, ਜਿੱਦਣ ਇੱਕ ਇੱਕ ਫਤਿਹ ਕਰ ਲਈ ਜੰਗ ਤੇ ਇੱਕ ਲਾ ਦਿਆ ਕਰਨਾ ਅੱਗੇ।
ਅੱਜ ਉਹਨੂੰ ਬੜਾ ਗਿਲਸਾ ਗਿਆ ਯਾਰ, ਤੁਸੀਂ ਚੰਗਾ ਨਹੀਂ ਕੀਤਾ।
ਕਿਹਨੂੰ?
ਅੰਮੂ ਪਤਾ ਨਹੀਂ ਕਿਹੜੀ ਲਾਈਫ ਤੇ ਬੈਠੇ ਹੋਏ ਤੁਸੀਂ। ਉਹ ਜਿਹੜੀ ਪੇੜ ਲਾ ਕੇ ਬੈਠੀ ਹੋਈ ਸੀਗੀ ਸਨਾਤਨ, ਭੈੜਾ ਅਜੀਬ ਜਿਹਾ ਪੇੜ।
ਆਹੋ, ਉਹ ਯਾਰ ਚਵਲ ਜਨਾਨੀ ਆ, ਉਹਨੇ ਮੈਨੂੰ ਬਲੌਕ ਹੀ ਕਰਤਾ ਸੀ ਬਾਅਦ ਚ, ਤੇ ਫਿਰ ਬਾਅਦ ਚ ਮੈਨੂੰ ਚੱਕਿਆ ਵੀ ਨਹੀਂ ਉਹਨੇ ਉੱਤੇ। ਪਹਿਲਾਂ ਕਹਿੰਦੀ ਮੈਂ ਤੈਨੂੰ ਥੱਲੇ ਕਰ ਰਹੀ ਹਾਂ ਗੱਲ ਕਰਨ ਵਾਸਤੇ, ਪਰ ਮੁੜ ਕੇ ਚੱਕਿਆ ਹੀ ਨਹੀਂ ਉਹਨੇ ਉੱਤੇ।